ਇਸੇ ਲਈ ਭਾਈ ਕੁਝ ਗੱਲਾਂ ਦੱਸਣੀਆਂ ਜ਼ਰੂਰੀ ਹੁੰਦੀਆਂ ਨੇ। ਕੋਈ ਮੈਂ
ਸੋ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦੇਵ ਲਾਈਵ ਰੇਡੀਓ। ਲਗਾਤਾਰ ਤੁਹਾਡੇ ਨਾਲ 2-2.5 ਮਹੀਨੇ ਤੋਂ ਅਸੀਂ ਜਿਹੜੀ ਕਵਰੇਜ ਕਰਕੇ ਕੱਲ੍ਹ ਹੀ ਦਿੱਲੀ ਤੋਂ ਵੀ ਮੁੜੇ ਹਾਂ, 10 ਦਿਨ ਅਸੀਂ ਵੀ ਲਗਾ ਕੇ ਆਏ ਹਾਂ। ਔਰ ਅੱਜ ਜਿਹੜਾ ਭਾਰਤ ਬੰਦ ਦਾ ਜਿਹੜਾ ਸੱਦਾ ਹੈ, ਉਹਦੇ ਵਿੱਚ ਹਰੇਕ ਜਿਹੜੀ ਜਥੇਬੰਦੀ ਹੈ, ਹਰੇਕ ਦੁਕਾਨਦਾਰ ਹੈ, ਹਰੇਕ ਵਰਗ ਨੇ ਸ਼ਮੂਲੀਅਤ ਕੀਤੀ ਹੈ, ਕਿਸਾਨਾਂ ਦੇ ਨਾਲ ਖੜ੍ਹੇ। ਇੱਥੋਂ ਤੱਕ ਕਿ ਜਿਹੜੀਆਂ ਬਾਹਰਲੀਆਂ ਕੰਟਰੀਆਂ ਹੈ, ਉਹਨਾਂ ਵੀ ਰੋਸ ਪ੍ਰਦਰਸ਼ਨ ਕੀਤਾ ਹੈ ਸਾਡੇ ਨਰਿੰਦਰ ਮੋਦੀ ਦੇ ਖਿਲਾਫ। ਸੋ ਉਸੇ ਲੜੀ ਤਹਿਤ ਅੱਜ ਜਿਹੜੇ ਸਾਡੇ ਸਾਬਕਾ ਫੌਜੀ ਹੈ, ਤੁਸੀਂ ਇੱਕ ਨਿਊਜ਼ ਵੀ ਵੇਖੀ ਹੋਣੀ ਹੈ ਕਿ ਸਾਰੇ ਦੇਸ਼ ਦੇ ਜਿਹੜੇ 32 ਲੱਖ ਜਿਹੜੇ ਸਾਬਕਾ ਫੌਜੀ ਹੈ, ਉਹ ਜਿਹੜਾ ਸਮਰਥਨ ਦੇ ਰਹੇ ਕਿਸਾਨਾਂ ਦੇ ਨਾਲ। ਔਰ ਅੱਜ ਸਾਡੇ ਨਾਲ ਉਹਨਾਂ ਦੇ ਵਿੱਚੋਂ ਹੀ ਜਿਹੜੇ ਫੌਜੀ ਨੌਜਵਾਨ ਜਿਹੜੇ ਰਿਟਾਇਰ ਨੇ, ਉਹ ਸਾਡੇ ਜਲਾਲਾਬਾਦ ਜਿਹੜਾ ਰਿਲਾਇੰਸ ਪੰਪ ਤੇ ਪਹੁੰਚੇ ਆ। ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਉਹ ਇਸ ਕਿਸਾਨ ਅੰਦੋਲਨ ਦੇ ਵਿੱਚ ਕਿੱਦਾਂ ਜਿਹੜੀ ਸ਼ਮੂਲੀਅਤ ਕਰ ਰਹੇ ਨੇ ਔਰ ਇਹ ਆਰਡੀਨੈਂਸ ਜਿਹੜੇ ਬਿੱਲ ਨੇ, ਕੀ ਉਹ ਦਿੱਲੀ ਤੱਕ ਜਾ ਕੇ ਵੀ ਇਹਦਾ। ਇੱਥੇ ਆਓ ਜੀ, ਇੱਥੇ ਆਓ ਨਾ ਜੀ, ਇੱਥੇ ਆਓ, ਇੱਥੇ ਆਓ। ਸੋ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਨੀ ਚਾਹਾਂਗੇ ਕਿ ਉਹ ਕਿੱਦਾਂ ਜਿਹੜਾ ਕਿਸਾਨਾਂ ਦੇ ਨਾਲ ਇਹ ਜਿਹੜਾ ਸਮਰਥਨ ਦੇ ਰਹੇ। ਸੋ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਔਰ ਜਿਹੜੇ ਉਹ ਕਿੰਨੇ ਜਿਹੜੇ ਉਹਨਾਂ ਦੇ ਨਾਲ ਇੱਥੇ ਫੌਜੀ ਵੀਰ ਹੋਰ ਪਹੁੰਚੇ ਨੇ ਔਰ ਇਹ ਜਿਹੜਾ ਕਿਸਾਨ ਅੰਦੋਲਨ ਦਿੱਲੀ ਦੇ ਵਿੱਚ ਚੱਲ ਰਿਹਾ ਹੈ, ਕੀ ਉਹ ਉੱਥੇ ਜਾ ਕੇ ਵੀ ਕਿਸਾਨਾਂ ਦੇ ਨਾਲ ਜਾਂ ਕਿਸਾਨਾਂ ਦੇ ਹਿੱਤ ਦੀ ਗੱਲ ਕਰਨਗੇ? ਹਾਂਜੀ।
ਹਾਂਜੀ, ਮੈਂ ਕੈਪਟਨ ਗੁਰਚਰਨ ਸਿੰਘ, ਸ਼ੌਰਿਆ ਚੱਕਰ, ਤਹਿਸੀਲ ਜਲਾਲਾਬਾਦ, ਜ਼ਿਲ੍ਹਾ ਫਾਜ਼ਿਲਕਾ ਤੋਂ। ਮੈਂ ਪਹਿਲਾਂ ਵੀ ਕਿਸਾਨਾਂ ਨਾਲ ਸੀ ਔਰ ਅੱਜ ਵੀ ਕਿਸਾਨਾਂ ਨਾਲ ਹਾਂ। ਜਿਸ ਤਰ੍ਹਾਂ ਕਿ ਸਾਡੇ ਪੁਰਾਣੇ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਜੀ ਨੇ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਲਾਇਆ ਸੀ, ਅਸੀਂ ਉਹੀ ਨਾਅਰਾ ਬੁਲੰਦ ਕਰਨ ਜਾ ਰਹੇ ਹਾਂ, ਕਿਉਂਕਿ ਪੀਐਮ ਮੋਦੀ ਸਾਹਿਬ ਨੇ ਸਾਡੇ ਕਿਸਾਨਾਂ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ ਹੈ। ਜੋ ਤਿੰਨ ਕਾਲੇ ਕਾਨੂੰਨ ਲਿਆਂਦੇ ਆ, ਜੋ ਬਿਲਕੁਲ ਹੀ ਸਾਨੂੰ ਨਹੀਂ ਚਾਹੀਦੇ ਸੀ। ਇਹਨਾਂ ਨੇ ਹਰ ਪੱਖ ਤੋਂ ਆੜ੍ਹਤੀ ਐਸੋਸੀਏਸ਼ਨ, ਮਜ਼ਦੂਰ ਔਰ ਕਿਸਾਨਾਂ ਨਾਲ ਧੱਕਾ ਕੀਤਾ ਹੈ। ਅਸੀਂ ਚਾਹੁੰਦੇ ਹਾਂ ਕਿ ਇਹ ਤਿੰਨੇ ਜਿਹੜੇ ਕਾਲੇ ਕਾਨੂੰਨ ਆ, ਮੋਦੀ ਸਾਹਿਬ ਰੱਦ ਕਰਨ, ਤਾਂ ਕਿ ਦੇਖੋ ਪੀਐਮ ਮੋਦੀ ਸਾਹਿਬ, ਤੁਸੀਂ ਇਸ ਤੋਂ ਪਹਿਲਾਂ ਕਿੰਨੀਆਂ ਕਾਰਵਾਈਆਂ ਕੀਤੀਆਂ, ਕਦੇ ਤੁਸੀਂ ਚਾਈਨਾ ਜਾ ਰਹੇ ਆ, ਕਦੇ ਤੁਸੀਂ ਕੈਨੇਡਾ, ਅਮਰੀਕਾ ਜਾ ਰਹੇ ਆ। ਅੱਜ ਤੁਸੀਂ ਪੂਰੀ ਜਿਹੜੀ ਆ ਕਿੰਨੀ ਧਾਂਗ ਲਾਈ ਸੀ, ਕਦੇ ਹੈਲੀਕਾਪਟਰ ਕਰਾਇਆ, ਕਿਤੇ ਕਿੱਥੇ ਜਾ ਰਹੇ ਆ, ਉਹ ਸਾਰਾ ਤੁਸੀਂ ਮਿੱਟੀ ਕਰ ਲਿਆ। ਤੁਹਾਡਾ ਇੰਨਾ ਦੇਸ਼ ਦਾ ਖਰਚਾ ਕਰਨ ਦਾ ਕੋਈ ਵੀ ਫਾਇਦਾ ਨਹੀਂ ਹੋਇਆ, ਜੋ ਕਿ ਅੱਜ ਸਾਡਾ ਕਿਸਾਨ ਮਜ਼ਦੂਰ ਸਾਰੇ ਦਿੱਲੀ ਦੀਆਂ ਸੜਕਾਂ ਤੇ ਰੁਲ ਰਹੇ ਹਨ। ਫਿਰ ਵੀ ਅਸੀਂ ਇਹੀ ਕਹਿ ਰਹੇ ਹਾਂ ਕਿ ਸਾਡੇ ਜਿਹੜੇ ਤਿੰਨੇ ਕਾਨੂੰਨ ਤੁਸੀਂ ਲਾਗੂ ਕੀਤੇ ਸੀ, ਤਿੰਨੇ ਕਾਨੂੰਨ ਜਲਦ ਤੋਂ ਜਲਦ ਕਾਨੂੰਨ ਰੱਦ ਕੀਤਾ ਜਾਵੇ, ਤਾਂ ਕਿ ਇਹ ਜਿਹੜੇ ਠੰਡ 'ਚ ਮਰ ਰਹੇ ਆ ਸਾਡੇ ਕਿਸਾਨ, ਇਹ ਆਪੋ ਆਪਣੇ ਘਰਾਂ ਨੂੰ ਵਾਪਸ ਆ ਸਕਣ। ਹਲੇ ਵੀ ਸਰਕਾਰ ਕੋਲੇ ਮੌਕਾ ਹੈ, ਸਰਕਾਰ ਸੋਚ ਕੇ ਤਿੰਨੇ ਕਾਨੂੰਨ ਰੱਦ ਕਰਨ। ਅਸੀਂ ਸਾਰੇ ਸੈਨਿਕ ਵੀਰ ਪਹਿਲਾਂ ਵੀ ਇਹਨਾਂ ਦੇ ਨਾਲ ਸੀ ਔਰ ਹੁਣ ਵੀ ਅਸੀਂ ਆਪਣੇ ਕਿਸਾਨਾਂ ਨਾਲ ਨਾਲ ਹਾਂ, ਕਿਉਂਕਿ ਅਸੀਂ ਪਹਿਲਾਂ ਜਵਾਨ ਸੀ, ਅੱਜ ਅਸੀਂ ਕਿਸਾਨ ਵੀ ਹਾਂ।
ਪਹਿਲਾਂ ਵੀ ਕਿਸਾਨ ਸੀ, ਹੁਣ ਵੀ ਕਿਸਾਨ ਹੈ। ਕਿਸਾਨ ਗਰੀਬ ਦਾ ਢਿੱਡ ਭਰਦਾ ਹੈ। ਕਿਸਾਨ ਬਾਰੇ ਸੋਚਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਸੁਣਿਆ, ਜਿਹੜੇ ਸਾਡੇ ਫੌਜੀ ਵੀਰ ਹੈ, ਸੈਨਿਕ ਵੀਰ ਹੈ, ਉਹਨਾਂ ਨੇ ਵੀ ਜਿਹੜਾ ਕਿਸਾਨਾਂ ਦੇ ਨਾਲ ਖੜਨ ਦਾ ਅੱਜ ਐਲਾਨ ਕਰ ਦਿੱਤਾ ਹੈ। ਔਰ ਇਹਨਾਂ ਦੇ ਨਾਲ ਸਾਡੇ ਪਿੰਡ ਅਮੀਰ ਖਾਸ ਤੋਂ ਅੰਮ੍ਰਿਤਪਾਲ ਜੀ, ਉਹ ਵੀ ਖੜੇ ਨੇ ਔਰ ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ ਕਿ ਉਹਨਾਂ ਦੇ ਕੀ ਵਿਚਾਰ ਨੇ ਜੀ।
ਕੈਪਟਨ
ਹਾਂਜੀ।
ਮੈਂ